ਸਰਕਾਰ, ਪੰਜਾਬ ਸਰਕਾਰ, ਪੰਜਾਬ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ। ਦੇਣ ਵਾਲੇ ਹਾਏ ਹਾਏ, ਦੱਬ ਕੇ ਪਿੱਟੋ ਹਾਏ।
ਪਰ ਪ੍ਰਸ਼ਾਸਨ ਜਿਹੜਾ ਕੁੰਭਕਰਨ ਦੀ ਨੀਂਦ ਸੁੱਤਾ ਪਿਆ। ਸਰਕਾਰਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ ਨੇ, ਪੰਚਾਇਤਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ ਨੇ, ਕੋਈ ਬੈਨ ਹੀ ਕਰਾ ਲਿਓ ਪਿੰਡ ਸਰਪੰਚ ਨੇ ਜਾਂ ਐਮਐਲਏ ਹਲਕੇ ਦੇ ਨੇ, ਕੋਈ ਗੱਲ ਨਹੀਂ, ਸਮਾਂ ਆਉਣ ਦੇ ਤੇਰੇ ਖਿਲਾਫ ਗੱਡ ਕੇ ਤੇਰੇ ਹਲਕੇ ਦੇ ਵਿੱਚ ਨਾ ਤੇਰਾ ਵਿਰੋਧ ਨਾ ਕਰਿਆ ਤਾਂ ਦਰਸ਼ਨ ਮੈਂ ਨਾ ਕਹੀ, ਮੈਨੂੰ ਆਪਣੀ ਮਾਂ ਦਾ ਪੁੱਤ ਨਾ ਕਹੀ।
ਐਮਐਲਏ ਸਾਹਿਬ ਨੂੰ ਵੀ ਬੇਨਤੀ ਕਰਨਾ ਚਾਹੁੰਦਾ, ਇਹ ਐਡਾ ਵੱਡਾ ਜਿਹੜਾ ਸਾਡੇ ਸਮਾਜ ਦੇ ਉੱਤੇ ਤਸ਼ੱਦਦ ਕੀਤਾ ਗਿਆ ਤੇ ਸਾਡਾ ਨੌਜਵਾਨ ਸਾਥੀ ਉਹਨੂੰ ਮਜਬੂਰ ਕਰ ਦਿੱਤਾ ਗਿਆ ਵੀ ਉਹ ਜ਼ਹਿਰ ਖਾ ਕੇ ਮਰ ਜੇ, ਤੇ ਅਸੀਂ ਇਨਸਾਫ ਲੈਣ ਲਈ ਕਿੱਥੇ ਜਾਈਏ? ਤੇ ਦੂਸਰੇ ਪਾਸੇ ਆਮ ਆਦਮੀ ਪਾਰਟੀ ਦੇ ਐਮਐਲਏ ਸਾਰੇ ਸਾਥੀਆਂ ਨੂੰ ਉਂਗਲ ਲਗਾ ਕੇ ਇੱਥੇ ਧਰਨੇ ਲਗਾਉਣ ਦਾ ਕੰਮ ਕਰਦੇ ਨੇ। ਇਹ ਆਮ ਆਦਮੀ ਪਾਰਟੀ ਦਾ ਕਿਰਦਾਰ ਆ? ਇਹ ਐਮਐਲਏ ਦੇਵਮਾਨ ਦਾ ਕਿਰਦਾਰ ਆ? ਦੇਵਮਾਨ ਸਾਹਿਬ, ਕੱਲੀ ਜਿਹੜੀ ਤੁਹਾਨੂੰ ਵੋਟਾਂ ਸਾਰਿਆਂ ਨੇ ਪਾਈਆਂ ਨੇ, ਜਿਹੜੇ ਬੈਠੇ ਨੇ ਆਹ ਝਾੜੂ ਝਾੜੂ ਨੂੰ, ਜਦੋਂ ਆਹ ਸਾਡੇ ਗਰੀਬ ਵਰਗ ਬੈਠਾ ਨਾ, ਤੇ ਤੁਸੀਂ ਉਹੀ ਨਹੀਂ ਐਮਐਲਏ ਬਣ ਗਏ। ਇਸ ਚੀਜ਼ ਨੂੰ ਹੈਂਡਲ ਕਰੋ, ਇਹਨੂੰ ਟਕਰਾਓ ਦੇ ਟਕਰਾਓ ਵੱਲ ਨਾ ਲੈ ਕੇ ਜਾਓ, ਇਹਨੂੰ ਪਾਰਟੀ ਬਸ ਵਰਸਿਸ ਸਾਡਾ ਦਲਿਤ ਭਾਈਚਾਰੇ ਦੀ ਲੜਾਈ ਨਾ ਬਣਾਓ। ਇਹ ਆਮ ਆਦਮੀ ਵਰਸਿਸ ਦਲਿਤ ਭਾਈਚਾਰੇ ਦੀ ਲੜਾਈ ਬਣ ਜਾਣੀ ਆ, ਇਹ ਇੱਕ ਪਿੰਡ ਦੀ ਲੜਾਈ ਨਹੀਂ ਰਹਿਣੀ।
ਸਾਨੂੰ ਸਾਡੀ ਸਾਰੀ ਪਾਰਟੀ, ਸਾਡੇ ਜਥੇਬੰਦੀਆਂ, ਸਾਡੀ ਜਥੇਬੰਦੀ ਐਕਸ਼ਨ ਕਮੇਟੀ ਪੂਰੀ ਪੰਜਾਬ ਦੀ ਬਣੀ ਹੋਈ ਹੈ ਤੇ ਮੈਨੂੰ ਕਾਲ ਆਈ ਐਕਸ਼ਨ ਕਮੇਟੀ ਵੱਲੋਂ ਵੀ ਉਰੇ ਧਰਨਾ ਲੱਗਿਆ ਹੋਇਆ ਵੀ ਦੇਵ ਮਾਨ ਜੀ ਉਸ ਧਰਨੇ ਦੇ ਵਿੱਚ ਦੂਸਰੇ ਪਾਸੇ ਵੱਡਾ ਰੋਲ ਅਦਾ ਕਰ ਰਹੇ ਨੇ। ਜਿਹੜੇ ਦੋਸ਼ੀ ਨੇ ਉਹਨਾਂ ਤੇ ਕਾਰਵਾਈ ਕਰਾਓ, ਸਿੰਪਲ ਗੱਲ ਹੈ। ਜਿਨ੍ਹਾਂ ਦੇ ਕਾਰਨ ਬੱਚੇ ਨੇ ਜ਼ਹਿਰ ਖਾਈ ਆ, ਜਿਨ੍ਹਾਂ ਦੇ ਕਾਰਨ ਬੱਚਾ ਮਰ ਗਿਆ, ਤੇ ਉਹਨੂੰ ਸਜ਼ਾ ਦਿਵਾਉਣ ਦੇ ਵਿੱਚ ਆਪਾਂ ਨੂੰ ਹਰਜ ਕੀ ਹੈ? ਮੈਂ ਇੱਕ ਗੱਲ ਨਹੀਂ, ਇਹ ਇਹ ਕੋਈ ਰਾਜਨੀਤਿਕ ਮੁੱਦਾ? ਕਿਸੇ ਸਮਾਜ ਦਾ, ਕਿਸੇ ਭਾਈਚਾਰੇ ਦਾ ਜੀ ਚਲੇ ਗਿਆ ਤੇ ਇਹਨੂੰ ਆਪਾਂ ਰਾਜਨੀਤਿਕ ਰੰਗ ਦੇ ਰਹੇ ਹਾਂ। ਦੇਵ ਮਾਨ ਸਾਹਿਬ, ਮੈਂ ਇੱਕ ਗੱਲ ਕਹਿ ਦੇਣਾ ਚਾਹੁੰਦਾ, ਉਹ ਮੇਰੇ ਵੀਰ ਬੈਠੇ ਨੇ, ਉਹਨਾਂ ਨੂੰ ਬੇਨਤੀ ਕਰਨਾ ਚਾਹੁੰਦਾ, ਉਸ ਮਾਂ ਨੂੰ ਪੁੱਛੋ ਜਿਹਦਾ ਬੱਚਾ ਚਲੇ ਗਿਆ, ਉਸ ਬਾਪ ਨੂੰ ਪੁੱਛੋ ਜਿਹਦੀ ਔਲਾਦ ਨੌਜਵਾਨ ਬੱਚਾ ਚਲੇ ਗਿਆ ਜਿਹੜਾ ਹੈਂਡੀਕੈਪ ਸੀ, ਉਹ ਕਿਸੇ ਦੇ ਕੀ ਮਾਰ ਦੂ ਯਾਰ? ਆਪਣਾ ਜ਼ਮੀਰ ਕਿੱਥੇ ਆ? ਆਪਾਂ ਕਿਹੜੇ ਜ਼ਮੀਰ ਨਾਲ ਬੈਠੇ ਆ ਉਰੇ? ਆਪਾਂ ਇੱਕ ਪਾਰਟੀਬਾਜ਼ੀ ਦੇ ਲਈ ਆਪਣੇ ਭਾਈਚਾਰੇ ਨੂੰ, ਆਪਣੀ ਭਾਈਚਾਰਕ ਸਾਂਝ ਨੂੰ ਖਰਾਬ ਕਰ ਰਹੇ ਹਾਂ। ਮੈਂ ਬੇਨਤੀ ਕਰਨਾ ਚਾਹੁੰਦਾ, ਪ੍ਰਸ਼ਾਸਨ ਨੂੰ ਵੀ ਕਹਿ ਦੇਣਾ ਚਾਹੁੰਦਾ, ਇੱਕ ਘੰਟੇ ਦਾ ਸਮਾਂ, ਫਿਰ ਉਸ ਤੋਂ ਬਾਅਦ ਪੂਰੇ ਪੰਜਾਬ ਦੇ ਲੀਡਰ ਉਰੇ ਆਣਗੇ, ਸਾਨੂੰ ਨਾ ਕਹਿਣਾ। ਇੱਕ ਤੋਂ ਦੋ ਘੰਟੇ ਦਾ ਸਮਾਂ ਦਿੰਨੇ ਆ, ਫਿਰ ਉਸ ਤੋਂ ਬਾਅਦ ਉਰੇ ਡੈੱਡ ਬੋਡੀ ਵੀ ਲੈ ਕੇ ਆਵਾਂਗੇ। ਫਿਰ ਡੈੱਡ ਬੋਡੀ ਜਦੋਂ ਉਰੇ ਆਉਂਗੀ, ਫਿਰ ਵੱਡੇ ਲੈਵਲ ਦੇ ਉੱਤੇ ਅਸੀਂ ਚੱਕਾ ਜਾਮ ਵੀ ਕਰਾਂਗੇ। ਤੇ ਮੈਨੂੰ ਬਾਰ-ਬਾਰ ਪੂਰੇ ਪੰਜਾਬ ਚੋਂ ਫੋਨ ਆ ਰਹੇ ਨੇ, ਇਹ ਦੇਖ ਲਓ, ਆ ਹੁਣ ਵੀ ਫੋਨ ਆ ਰਿਹਾ। ਤੇ ਫਿਰ ਉਸ ਤੋਂ ਬਾਅਦ ਸਾਰੇ ਲੀਡਰਾਂ ਨੂੰ ਉਰੇ ਸੱਦਾਂਗੇ। ਦੇਵ ਮਾਨ ਸਾਹਿਬ, ਇਹ ਚੀਜ਼ ਜਿਹੜੀ ਪੰਜਾਬ ਲੈਵਲ ਤੇ ਚਲੀ ਗਈ ਨਾ, ਉਸ ਦਾ ਜਿਹੜਾ ਆਮ ਆਦਮੀ ਵਰਸਿਸ ਦਲਿਤ ਭਾਈਚਾਰਾ ਜੇ ਮੁੱਦਾ ਬਣੂਗਾ, ਉਸ ਦੇ ਦੋਸ਼ੀ ਤੁਸੀਂ ਹੋਵੋਗੇ, ਉਸ ਦਾ ਦੋਸ਼ੀ ਉਰੇ ਦੇ ਐਸਐਚਓ ਸਾਹਿਬ ਹੋਣਗੇ, ਉਰੇ ਦਾ ਪ੍ਰਸ਼ਾਸਨ ਹੋਊਗਾ। ਅਸੀਂ ਚਾਹੁੰਦੇ ਆ, ਸਾਡੀ ਲੜਾਈ ਕਿਸੇ ਪਾਰਟੀ ਨਾਲ ਨਹੀਂ ਹੈ। ਸਾਡੀ ਲੜਾਈ, ਜਿਹੜੇ ਸਾਡੇ ਭਰਾ ਬੈਠੇ ਨੇ ਉਹ ਵੀ ਸਾਡੇ ਭਰਾ ਨੇ, ਉਹ ਵੀ ਸਾਡੀ ਬੀਬੀਆਂ ਨੇ। ਸਾਡੀ ਲੜਾਈ ਨਿੱਜੀ ਕਿਸੇ ਨਾਲ ਨਹੀਂ ਹੈ, ਪਰ ਅਸੀਂ ਆਪਣਾ ਹੱਕ ਤੇ ਆਪਣਾ ਆਪਣਾ ਇਨਸਾਫ ਮੰਗਦੇ ਆ, ਸਾਨੂੰ ਇਨਸਾਫ ਚਾਹੀਦਾ। ਤੇ ਅੱਜ ਵੀ ਜੇ ਦਲਿਤ ਭਾਈਚਾਰਾ ਐਵੇਂ ਸੜਕਾਂ ਤੇ ਬੈਠ ਕੇ ਇਨਸਾਫ ਲਊਗਾ, ਫਿਰ ਤੁਹਾਡਾ ਆਮ ਆਦਮੀ ਪਾਰਟੀ, ਜਿਹੜੇ ਤੁਸੀਂ ਸਿਧਾਂਤਾਂ ਦੇ ਉੱਤੇ ਸਰਕਾਰ ਬਣਾਈ ਹੈ, ਤੁਸੀਂ ਫੇਲ ਹੋ। ਅੰਬੇਡਕਰ ਸਾਹਿਬ ਨੂੰ ਚੱਕੀ ਫਿਰਦੇ ਹੋ। ਸਾਨੂੰ ਇਨਸਾਫ ਦਿਓ। ਪਹਿਲਾਂ ਇੱਕ ਸਾਡਾ ਜੀ ਜਾ ਚੁੱਕਿਆ ਇਸੀ ਪਿੰਡ ਦਾ, ਜਦੋਂ ਕੇਸ ਚੱਲ ਰਿਹਾ, ਇਨਕੁਆਇਰੀ ਚੱਲ ਰਹੀਆਂ ਨੇ, ਕਿਉਂ ਪੰਗੇ ਲੈਂਦੀ ਆ ਉੱਥੇ ਦੀ ਪੰਚਾਇਤ ਸਾਡੇ ਭਾਈਚਾਰੇ ਦੇ ਲੋਕਾਂ ਦੇ ਨਾਲ? ਕਿਉਂ ਨਹੀਂ ਕਾਨੂੰਨ ਦੇ ਹਿਸਾਬ ਨਾਲ ਚੱਲਦੇ ਉਹ? ਕਿਉਂ ਮਜਬੂਰ ਕੀਤਾ ਜਾਂਦਾ ਸਾਡੇ ਲੋਕਾਂ ਨੂੰ ਮਾਰਨ ਦੇ ਵਾਸਤੇ? ਮੇਰੀ ਨਿੱਜੀ ਬੇਨਤੀ ਆ, ਅਸੀਂ ਨਹੀਂ ਚਾਹੁੰਦੇ, ਸਾਡਾ ਦਿਲ ਨਹੀਂ ਕਰਦਾ, ਤੁਸੀਂ ਤਾਂ ਜਾ ਕੇ ਛਾਂ 'ਚ ਬਹਿ ਗਏ ਯਾਰ। ਸਾਡਾ ਦਿਲ ਨਹੀਂ ਕਰਦਾ ਅਸੀਂ ਧੁੱਪੇ ਬੈਠੇ ਸੜਕਾਂ ਜਾਮ ਕਰੀਏ ਤੇ ਲੋਕਾਂ ਨੂੰ ਪਰੇਸ਼ਾਨ ਕਰੀਏ। ਆ ਕੇ ਬੈਠੋ ਬਰਾਬਰ ਇੱਥੇ, ਆ ਜਾਓ, ਧੁੱਪੇ ਬੈਠੋ ਬਰਾਬਰ ਆ ਕੇ, ਫੇਰ ਤਾਂ ਪਤਾ ਲੱਗੇ। ਕਿਉਂ ਤੰਗ ਕਰਦੇ ਹੋ ਸਾਨੂੰ? ਅਸੀਂ ਚਾਹੁੰਦੇ ਹਾਂ ਸਾਨੂੰ ਇਨਸਾਫ ਮਿਲੇ, ਸਾਡੀ ਨਾਲ ਕਿਸੇ ਦੀ ਕੋਈ ਨਿੱਜੀ ਲੜਾਈ ਨਹੀਂ ਹੈ। ਇੱਥੋਂ ਤੋਂ ਕਲੀਅਰ ਕਰ ਦੇਣਾ ਚਾਹੁੰਦਾ, ਸਾਡੀ ਕਿਸੇ ਭਾਈਚਾਰੇ ਨਾਲ ਲੜਾਈ ਵੀ ਨਹੀਂ ਹੈ। ਅਸੀਂ ਨਾਭਾ ਸ਼ਹਿਰ, ਨਾਭਾ ਵਿਧਾਨ ਸਭਾ ਆਪਸ ਚ ਮਿਲ ਵਰਤ ਕੇ ਪਿਆਰ ਦੇ ਨਾਲ ਚੱਲਦੇ ਨੇ।
ਆ ਜਿਹੜੇ ਬਾਹਰੋਂ ਆਏ ਨੇ, ਇਹ ਆ ਕੇ ਸਾਡੇ 'ਚ ਫਰਕ ਪਾਉਂਦੇ ਨੇ। ਐਮਐਲਏ ਨੂੰ ਕਹਿਣਾ ਚਾਹਨਾ, ਸਾਡੇ 'ਚ ਫਰਕ ਪਾਉਣ ਦਾ ਕੰਮ ਨਾ ਕਰੋ। ਜਿਹੜੇ ਦੋਸ਼ੀ ਨੇ ਉਹਨਾਂ ਤੇ ਪਰਚੇ ਕਰਾਓ, ਬਾਕੀ ਕਾਨੂੰਨ ਦੀ ਕਾਰਵਾਈ ਹੈ ਜਿਹੜੀ ਉਹ ਕਾਨੂੰਨ ਦੇਖੂ। ਜੇ ਦੋਸ਼ੀ ਨਹੀਂ ਹੋਣਗੇ, ਛੁੱਟ ਕੇ ਆ ਜਾਣਗੇ, ਜੇ ਦੋਸ਼ੀ ਹੋਣਗੇ ਸਜ਼ਾ ਹੋ ਜੂ। ਕਿਉਂ ਬਈ?
ਭਾਈ, ਕੀ ਨਾਮ ਹੈ?
ਮੇਰਾ ਨਾਮ ਗੁਰਪਾਲ ਸਿੰਘ।
ਕਿਹੜੇ ਪਿੰਡ ਤੋਂ ਜੀ?
ਜਿੰਦਲਪੁਰ।
ਇਹ ਕੀ ਮਾਮਲਾ ਕੀ ਹੈ ਜਿਹੜਾ ਧਰਨਾ ਪ੍ਰਦਰਸ਼ਨ ਕਰ ਰਹੇ ਹੋ? ਜਿਹੜਾ ਮੁੰਡਾ ਮਰਿਆ ਤੁਹਾਡਾ ਕੀ ਲੱਗਦਾ ਤੇ ਉਮਰ ਕਿੰਨੀ ਹੈ?
ਇਹ ਮੇਰਾ ਮੇਰਾ ਮੇ- ਮੇਰਾ ਬੇਟਾ।
ਉਮਰ ਕਿੰਨੀ ਹੈ ਉਹਦੀ?
ਚਾਲੀ ਕੁ ਸਾਲ ਦੀ।
ਕਾਰਨ ਕੀ ਹੈ ਮੌਤ ਦਾ? ਕਾਰਨ ਕੀ ਹੈ?
ਮੌਤ ਦਾ ਕਾਰਨ ਕੀ ਆ, ਉਹ ਸੇਵਾ ਕਰਦਾ ਉੱਥੇ, ਪੀਰ ਤੇ ਰਹਿੰਦਾ ਸੀ ਉਹ, ਘੱਟੋ ਘੱਟ ਤਿੰਨ ਚਾਰ ਸਾਲ, ਪੰਜ ਸਾਲ ਤੋਂ ਹੀ ਰਹਿੰਦਾ ਸੀ ਉੱਥੇ, ਸੇਵਾ ਕਰਦਾ ਰਹਿੰਦਾ ਸੀ, ਉੱਥੇ ਹੀ ਰਹਿੰਦਾ ਸੀ। ਇਹਨਾਂ ਨੇ ਉਹਨੂੰ ਧਮਕੀਆਂ ਧਮਕੀਆਂ ਦਿੱਤੀਆਂ। ਉੱਥੇ ਮਕਾਨ ਬਣਾ ਰਹੇ ਤੇ ਇਹ ਉਹ ਜਮਾਦਾਰ ਦਾ ਘਰ ਸੀ, ਮਤਲਬ ਜਮਾਦਾਰ ਬਿਠਾ ਰਹੇ ਨੇ ਝਾੜੂ ਪੋਚੇ ਵਾਲਾ। ਇਹ ਕਹਿੰਦਾ ਵੀ ਇੱਥੇ ਇਹਨੂੰ ਨਾ ਬਿਠਾਓ, ਇਹ ਮਿੱਟੀ ਮਾਸ ਖਾਊਗਾ, ਵੀ ਇੱਥੇ ਨਹੀਂ ਬਣਾਉਣਾ ਇਹ। ਇਹਨਾਂ ਜੇ ਇਹਨਾਂ ਨੇ ਉਹਨੂੰ ਧਮਕੀਆਂ ਮਾਰੀਆਂ, ਧਮਕੀਆਂ ਮਾਰਨ ਕਾਰਨ ਉਹਨੇ ਬਾਈ।
ਕੋਈ
ਕੌਣ ਬੰਦੇ ਜਿਹੜੇ ਧਮਕੀਆਂ ਮਾਰਦੇ?
ਉਹ ਮਾੜਾ ਮੋਟਾ ਮਾਰੇ, ਥੱਪੜ ਧੌਲਾ ਮਾਰੀ ਤਾਂ ਹੀ ਵਿੱਚ ਉਹਨੂੰ।
ਕੁੱਟਮਾਰ ਵੀ ਕੀਤੀ ਗਈ? ਕੌਣ ਹੈ ਵਿਅਕਤੀ, ਕੌਣ ਹੈ ਜਿਨ੍ਹਾਂ ਨੇ ਕੁੱਟਮਾਰ ਕੀਤੀ ਹੈ ਉਹਦੇ ਨਾਲ?
ਇਹ ਪੰਚਾਇਤ ਵਾਲੇ।
ਨਾਮ ਦੱਸ ਦਿਓ।
ਕੀ ਨਾਮ ਕੀ ਹੈ, ਕੌਣ ਹੈ?
ਗੁਰਸੇਵਕ ਨਹੀਂ ਤੇ ਹਾਂ।
ਕਿੰਨੇ ਲੋਕ ਸੀ ਹੋਰ ਟੋਟਲ ਮਾਰ ਕੇ? ਕੀ ਕੋਈ ਬੰਦਾ ਤੁਹਾਡੀ ਗੱਲਬਾਤ ਹੋਈ ਸੀ ਕਦੀ ਮੁੰਡੇ ਨਾਲ ਤੁਹਾਡੀ?
ਦੇਖ, ਮੈਂ ਮੌਕੇ ਤੇ ਕੋਲ ਨਹੀਂ ਥਾ। ਨਹੀਂ, ਸਤਨਾਮ ਮੁੰਡਾ ਉਹਦੇ ਕੋਲ ਆ, ਮੈਂ ਮੌਕੇ ਤੇ ਕੋਲ ਨਹੀਂ ਥਾ।
ਸਤਨਾਮ ਕਿੱਥੇ ਹੈ?
ਪੁਲਿਸ ਨੂੰ ਇਤਲਾਹ ਕੀਤੀ ਤੁਸੀਂ?
ਪੁਲਿਸ ਨੂੰ ਇਤਲਾਹ ਦਿੱਤੀ ਹੈ?
ਪੁਲਿਸ ਨੂੰ ਤਲਾਸ਼ ਸੀ ਤਾਂ ਉਹਨੂੰ ਚੱਕ ਕੇ ਭੱਜ ਲਏ ਜਿਹੜੇ, ਮੈਂ ਤਾਂ ਲੇਟ ਗਿਆ, ਮੇਰੇ ਅੰਦਰ ਤਾਂ ਮਤਲਬ ਗੱਡੀ ਚ ਲੱਦ ਲਿਆ ਇਹਨਾਂ ਨੇ, ਮੇਰੇ ਅੰਦਰ ਤਾਂ ਲੈ ਗਏ ਤੇ।
ਤੇ ਹੁਣ ਕਿੱਦਾਂ ਦੀ ਇਨਸਾਫ ਦੀ ਕਾਰਵਾਈ ਦੀ ਮੰਗ ਕਰਦੇ ਹੋ?
ਅਸੀਂ ਕਹਿੰਦਾ ਵੀ ਪਰਚਾ ਹੋਵੇ ਇਹ ਤੇ।
ਹੁਣ ਪ੍ਰਸ਼ਾਸਨ ਨਾਲ ਕੋਈ ਗੱਲਬਾਤ ਹੋਈ ਤੁਹਾਡੀ?
ਹਾਂ, ਇਹ ਕਰ ਨਹੀਂ ਰਹੇ, ਇਹ ਉਧਰ ਦੇਵਮਾਨ ਦਾ ਪ੍ਰੈਸ਼ਰ ਪੈ ਰਿਹਾ ਇਹਨਾਂ ਤੇ, ਇਹ ਪਰਚਾ ਕਰ ਨਹੀਂ ਰਹੇ।
ਸਰੇਆਮ ਸਮਝੌਤਾ ਜੀ,
ਕੱਲ
ਕੀ ਲੱਗਦਾ ਐਮਐਲਏ ਦੀ
ਕੱਲ ਦਾ ਸਮਝੌਤਾ।
ਸਾਰਾ ਦਿਹਾੜੀ ਸਾਨੂੰ ਕੱਲ ਸਾਰੀ ਦਿਹਾੜੀ ਖੜਾ ਰੱਖਿਆ ਸਾਨੂੰ, ਹਨੇਰਾ ਹੋ ਗਿਆ, ਦਸ ਵੱਜ ਗਏ ਰਾਤ ਦੇ ਉਰੇ।
ਸਹਿ ਨਾਲ ਇਹ ਚੱਲ ਰਿਹਾ? ਦੂਜੀ ਪਾਰਟੀ ਨੇ ਵੀ ਧਰਨਾ ਲਾਇਆ, ਕੀ ਲੱਗਦਾ ਦੇਵਮਾਨ ਦੀ ਸਹਿ ਦੇ ਵਿੱਚ ਚੱਲ ਰਿਹਾ ਐਮਐਲਏ?
ਉਹ ਉਹ ਦੇਵਮਾਨ ਦੇ ਬਿਠਾਏ ਨੇ, ਉਹ ਉਹਨੇ ਪਾਰਟੀ ਬੈਠੇ ਬਰਾਬਰ ਬੈਠੇ ਨੇ ਉਹ ਵੀ ਅਸੀਂ ਖੜਾਉਣੇ।
ਚਲੋ ਹਾਂਜੀ, ਪਾਰਟੀ ਵਾਲੇ ਦੇ ਚੇਅਰਮੈਨ ਬੈਠੇ ਉਹਨਾਂ ਦੇ ਨਾਲ, ਜਿਨ੍ਹਾਂ ਦਾ ਪੁੱਤ ਮਰਿਆ ਉਹਨਾਂ ਕੋਲ ਤਾਂ ਆ ਕੇ ਦੁੱਖ ਨਹੀਂ ਪੁੱਛਿਆ, ਉਹਨਾਂ ਦੇ ਨਾਲ ਬੈਠਾ ਹੈ ਜਿਨ੍ਹਾਂ ਨੇ ਮਾਰਿਆ ਦੋਸ਼ੀਆਂ ਦੇ ਨਾਲ।
ਉਹ ਉਹਨਾਂ ਕੋਲ ਸਾਡੇ ਕੋਲ ਆ ਕੇ ਨਹੀਂ ਖੜਿਆ ਕੋਈ, ਉਹ ਉਹ ਉਹਨਾਂ ਕੋਲ ਆ ਕੇ ਬੈਠ ਗਏ, ਦੋਸ਼ੀਆਂ ਕੋਲ ਆ ਕੇ।
ਆ ਦੇਖ ਲਓ ਸਿਆਸਤ ਆਮ ਆਦਮੀ ਪਾਰਟੀ ਦੀ ਸਰਕਾਰ।
ਸਿਆਸਤ ਦੇਖੋ ਜੀ ਤੁਸੀਂ, ਸਾਡੇ ਕੋਲ ਆ ਕੇ ਵੀ ਨਹੀਂ ਖੜੇ ਇਹ।
ਠੀਕ ਹੈ।
ਠੀਕ ਹੈ।
ਹਾਂ ਹਾਂ।
ਕੀ ਨਾਮ ਹੈ, ਕਿਹੜੀਆਂ ਮੰਗਾਂ ਨੂੰ ਲੈ ਕੇ ਜਿਹੜਾ ਕਿ ਧਰਨਾ ਪ੍ਰਦਰਸ਼ਨ ਕਰ ਰਹੇ ਹੋ?
ਸਰ, ਮੈਂ ਦਰਸ਼ਨ ਸਿੰਘ ਮੈਣ, ਸੂਬਾ ਪ੍ਰਧਾਨ ਯੂਥ ਵਿੰਗ ਪੰਜਾਬ, ਪਵਨ ਵਾਲਮੀਕੀ ਤੀਰਥ ਸ਼੍ਰੀ ਅੰਮ੍ਰਿਤਸਰ ਸਾਹਿਬ। ਸੋ ਸਾਰੀ ਜਿਹੜੀ ਇਹ ਬ- ਚੱਲ ਰਿਹਾ ਜਿੰਦਲਪੁਰ ਦਾ ਮਸਲਾ ਜੀ ਇਹ, ਔਰ ਮੈਂ ਹੈਰਾਨ ਆ ਕਿ ਪ੍ਰਸ਼ਾਸਨ, ਸਰਕਾਰ ਬਿਲਕੁਲ ਕੁੰਭਕਰਨ ਦੀ ਨੀਂਦ ਸੁੱਤਾ ਪਿਆ। ਉਲਟਾ ਇੱਥੇ ਦੇ ਹਲਕੇ ਦੇ ਐਮਐਲਏ ਨੇ ਆਲੇ ਦਾਲੇ ਤੋਂ ਪੰਚਾਇਤਾਂ, ਸਰਪੰਚ ਇਕੱਠੇ ਕਰਕੇ ਪੀੜਤ ਪਰਿਵਾਰ ਨਾਲ ਦੁੱਖ ਦਾ ਕੀ ਸਾਂਝਾ ਕਰਨ ਦੀ ਬਰਾਬਰ ਸਾਡੇ ਧਰਨਾ ਲਵਾਤੇ ਆ, ਪ੍ਰੈਸ਼ਰ ਨੂੰ ਬਿਲਟ ਕਰਨ ਵਾਸਤੇ ਕਿ ਪਰਚਾ ਨਾ ਦਰਜ ਹੋਵੇ। ਯਾਰ, ਮੈਂ ਸਮਝਦਾ ਵੀ ਇਨਸਾਫ ਲੈਣ ਵਾਸਤੇ ਹੁਣ ਲੋਕ ਸੜਕਾਂ ਤੇ ਉਤਰ ਰਹੇ ਨੇ। ਬੱਚਾ ਇਹਨਾਂ ਦੇ ਡੈੱਡ ਬੋਡੀ ਪਈ ਆ ਕੱਲ ਦੀ, ਉਹ ਹਸਪੀਟਲ ਦੇ ਵਿੱਚ ਆ ਸਰਕਾਰੀ ਦੇ ਨਾਭੇ। ਕਦੇ ਪਾਰਟੀ ਬਾਜੀ ਬਣਾ ਦਿੰਦੇ ਨੇ, ਕਦੇ ਐਸਸੀ ਸਰਪੰਚ। ਯਾਰ, ਜੇ ਐਸਸੀ ਸਰਪੰਚ ਆ ਜਾਂ ਜਨਰਲ ਸਰਪੰਚ ਆ, ਉਹਨੂੰ ਸਰਟੀਫਿਕੇਟ ਮਿਲ ਗਿਆ ਵੀ ਤੂੰ ਬੰਦੇ ਮਾਰ ਦੇ, ਉਹਦੇ ਕੋਲੇ ਕੀ ਅਧਿਕਾਰ ਆ? ਜੇ ਉੱਥੇ ਪੰਚਾਇਤੀ ਜ਼ਮੀਨ ਤੀ, ਪਹਿਲਾਂ ਤਾਂ ਧਾਰਮਿਕ ਸਥਾਨ ਹੈ, ਹੈਂਡੀਕੈਪਡ ਬੰਦਾ ਉਹਦੀ ਸੇਵਾ ਕਰਦਾ, ਉੱਥੇ ਲੋਕਾਂ ਦੀ ਆਸਥਾ ਜੁੜੀ ਹੋਈ ਸੀ। ਜੇ ਉਹ ਪੰਚਾਇਤੀ ਦੀ ਮਤਾ ਪਾ ਦਿੰਦਾ, ਮਤਾ ਪਾਉਂਦਾ ਗ੍ਰਾਮ ਸਭਾ ਦਾ, ਗ੍ਰਾਮ ਪੰਚਾਇਤ ਦਾ ਮਤਾ ਪਾਉਂਦਾ, ਨਹੀਂ ਉਹ ਕਰ ਰਿਹਾ ਸੀਗਾ। ਅੱਜ ਧਰਨਾ ਲਾਇਆ ਉਸ ਪੁੱਤ ਦੀ ਜਾਨ ਲੈਣ ਤੋਂ ਬਾਅਦ। ਇਹ ਲੋਕ ਜੇ ਨਹੀਂ ਇਨਸਾਫ ਮਿਲਦਾ ਸੀ, ਉਹਦੇ ਖਿਲਾਫ ਕਾਰਵਾਈ ਨਹੀਂ ਹੁੰਦੀ ਤੇ ਧਰਨਾ ਲਾ ਦਿੰਦੇ, ਪਰ ਉਹਨੂੰ ਮਾਰ ਕੇ ਉਦੋਂ ਉਹਨੂੰ ਇਨਸਾਫ ਨਾ ਮਿਲਣ ਕਰਕੇ ਹੁਣ ਬਰਾਬਰ ਧਰਨਾ ਲਵਾਇਆ ਜਿਹੜਾ।
ਕਾਰਨ ਕੀ ਹੈ ਮੁੰਡੇ ਦੀ ਮੌਤ ਹੋਣ ਦਾ? ਮੁੰਡੇ ਦਾ ਨਾਮ ਕੀ ਹੈ, ਉਮਰ ਕੀ ਹੈ ਤੇ ਕਾਰਨ ਕੀ ਹੈ ਮੌਤ ਹੋਣ ਦਾ?
ਸਰ, ਉਹ ਪਰਿਵਾਰ ਦੱਸੂਗਾ। ਉਮਰ ਉਹਦੀ ਹੈਗੀ ਦੀ ਪੈਂਤੀ ਤੋਂ ਚਾਲੀ ਸਾਲ ਦੀ, ਹੈਂਡੀਕੈਪਡ ਸੀਗਾ, ਚਾਲੀ ਸਾਲ ਦੇ ਕਰੀਬ ਸੀਗਾ।
ਚਾਲੀ ਸਾਲ।
ਇਹ ਉਹਨਾਂ ਦੇ ਫਾਦਰ ਸਾਹਿਬ ਖੜੇ ਨੇ। ਉਹਨੂੰ ਧੱਕਾ ਮੁੱਕੀ ਕੀਤੀ ਗਈ ਆ, ਉਹਨੂੰ ਸ਼ਬਦ ਬੋਲੇ ਗਏ ਨੇ, ਮਾੜਾ ਚੰਗਾ ਬੋਲਿਆ, ਥੱਪੜ ਮਾਰਿਆ ਗਿਆ, ਜਿਹਦੇ ਕਰਕੇ ਉਹ ਬੇਇੱਜ਼ਤੀ ਮਹਿਸੂਸ ਕਰਦਾ ਹੋਇਆ ਉਹਨੇ ਦਵਾਈ ਪੀਤੀ ਆ ਤੇਰਾਂ ਤਰੀਕ ਨੂੰ ਤੇ ਦਸ ਬਾਰਾਂ ਦਿਨ ਉਹ ਹਸਪੀਟਲ 'ਚ ਰਿਹਾ। ਕਿ ਪੰਚਾਇਤ ਸਰਪੰਚ ਕੀ ਕਰਦਾ ਹੁੰਦਾ ਪਿੰਡ ਦਾ? ਪੰਚਾਇਤ ਦਾ ਕੰਮ ਹੁੰਦਾ ਜਾ ਕੇ ਦੁੱਖ ਸੁੱਖ ਦੇ ਵਿੱਚ ਅਸੀਂ ਦੇਖੀਏ ਵੀ ਕੀ ਗੱਲ ਹੋਈ ਆ। ਉਹ ਕਹਿੰਦੇ ਮੈਨੂੰ ਪਤਾ ਹੀ ਨਹੀਂ ਸੀ। ਤੇ ਜਦੋਂ ਹੁਣ ਅਸੀਂ ਕਾਰਵਾਈ ਵਾਸਤੇ ਬੈਠੇ ਹਾਂ, ਹੁਣ ਕਹਿੰਦੇ ਸਮਝੌਤਾ ਕਰ ਲਓ। ਕੱਲ ਮੈਂ ਖੁਦ ਮੌਜੂਦ ਆ, ਇੱਕ ਜ਼ਿੰਮੇਵਾਰ ਬੰਦਾ ਹੈ, ਕੱਲ ਦਾ ਪ੍ਰੈਸ਼ਰ ਪਾ ਰਿਹਾ ਪ੍ਰਸ਼ਾਸਨ ਕਿ ਸਮਝੌਤਾ ਕਰ ਲਓ ਜੀ, ਹੁਣ ਤਾਂ ਦਬੇ ਹੋਏ ਨੇ ਜੀ। ਜੇ ਭਾਈ ਉਹ ਸਹੀ ਨੇ, ਫਿਰ ਸਮਝੌਤਾ ਕਿਉਂ ਕਰਦੇ ਨੇ? ਜੇ ਉਹ ਸਹੀ ਨੇ, ਫਿਰ ਉਹਨਾਂ ਨੂੰ ਇਹਦਾ ਮਤਲਬ ਉਹਨਾਂ ਦੀ ਸਰਕਾਰ ਆ, ਉਹਨਾਂ ਦਾ ਪ੍ਰਸ਼ਾਸਨ ਆ, ਉਹਨਾਂ ਨੂੰ ਧਰਨਾ ਲਾਉਣ ਦੀ ਕੀ ਲੋੜ ਪੈਗੀ ਯਾਰ? ਕਿਉਂ ਇਹੋ ਜਿਹੀਆਂ ਸਿਆਸਤਾਂ ਕਰਦੇ ਨੇ? ਆ ਬਾਈ ਗੁਰਦੀਪ ਸਿੰਘ ਇਹਨਾਂ ਦੀ ਦੁੱਖ ਦੀ ਘੜੀ ਦੇ ਵਿੱਚ ਬੈਠਾ ਇਹ ਬਾਈ, ਇਹ ਇਹਨੂੰ ਕਦੇ ਪੋਲੀਟੀਕਲ ਸਿਸਟਮ ਦੇ ਵਿੱਚ ਪਾ ਲੈਂਦੇ ਨੇ ਵੀ ਇਹਦਾ ਦੋਸ਼ ਆ, ਫਿਰ ਯਾਰ ਸਾਡਾ ਕਾਹਦਾ ਦੋਸ਼ ਆ?
ਸ਼ੈ ਕੀ ਲੱਗਦੀ ਹੈ ਤੁਹਾਨੂੰ? ਕੀ ਲੱਗਦਾ ਪ੍ਰੈਸ਼ਰ ਕੀ ਕਾਹਦਾ?
ਸਰ, ਸਰੇਆਮ ਦੇਵ ਮਾਨ ਐਮਐਲਏ ਹਲਕਾ ਸ- ਅਹ ਜਿਹੜਾ ਨਾਭਾ ਹੈ ਉਹ ਤੇ ਜਿਹੜਾ ਪ੍ਰਸ਼ਾਸਨ ਹੈ ਸਾਰਾ ਮਿਲਿਆ ਹੋਇਆ, ਉਹਨਾਂ ਦੀ ਸ਼ੈ ਆ, ਜਿਹਦੇ ਕਰਕੇ ਹੁਣ ਵੀ ਸਾਨੂੰ ਦੋ ਘੰਟੇ ਹੋ ਗਏ ਇੱਥੇ ਨਾ ਪ੍ਰਸ਼ਾਸਨ ਨਾ ਕੋਈ ਸਰਕਾਰ ਦਾ ਨੁਮਾਇੰਦਾ, ਕਿਸੇ ਨੇ ਆ ਕੇ ਸੁਣਵਾਈ ਨਹੀਂ ਕਰੀ। ਮੈਂ ਇੱਕ ਬੇਨਤੀ ਕਰਨਾ ਚਾਹੁੰਦਾ ਵੀ ਇਹ ਤੁਸੀਂ ਭੁਲੇਖਾ ਵੀ ਅਸੀਂ ਉੱਠ ਖੜਾਂਗੇ, ਅਸੀਂ ਉਦੋਂ ਤੱਕ ਨਹੀਂ ਉੱਠਦੇ ਜਦੋਂ ਤੱਕ ਐਫ ਆਈ ਆਰ ਦਰਜ ਨਹੀਂ ਹੁੰਦੀ। ਬਾਈ ਨੇਮ ਐਫ ਆਈ ਆਰ ਨਹੀਂ ਦਿੰਦੇ, ਕਹਿੰਦੇ ਐਫ ਆਈ ਆਰ ਦੇ ਦਿੰਦੇ ਆ, ਅਨਨੋਨ ਤੇ ਦੇ ਦਿੰਦੇ ਆ। ਕੀ ਗੱਲ ਭਾਈ, ਜਿਹੜੇ ਮਾਪੇ ਕਹਿ ਰਹੇ ਨੇ ਵੀ ਸਾਡੇ ਬੱਚੇ ਨੂੰ ਮਾਰਿਆ ਕੁੱਟਿਆ ਗਿਆ, ਜਿਹੜੇ ਗਵਾਹ ਕਹਿ ਰਹੇ ਨੇ, ਇਸ ਤੋਂ ਬਾਅਦ ਸਬੂਤ ਕੀ ਚਾਹੀਦਾ ਪੁਲਿਸ ਨੂੰ?
ਤੁਸੀਂ ਜਿਹੜੀ ਕਹਿ ਰਹੇ ਹੋ ਜ਼ਹਿਰੀਲੀ ਦਵਾ ਪੀਤੀ, ਉਹ ਕਿਤੇ ਡੇਰੇ 'ਤੇ ਪੀਤੀ ਹੈ ਕਿ ਕਿਤੇ ਘਰ ਜਾ ਕੇ ਕਿਤੇ?
ਨਹੀਂ ਜੀ ਨਹੀਂ, ਇਹਨਾਂ ਨੇ ਉਹਨੂੰ ਜਦੋਂ ਕੁੱਟਿਆ ਮਾਰਿਆ, ਉਹਨੇ ਕਿਤੋਂ ਵੀ ਅਰੇਂਜ ਕੀਤਾ, ਕਿਤੋਂ ਵੀ ਲਿਆ। ਜਦੋਂ ਬੰਦਾ ਪਰੇਸ਼ਾਨ ਹੁੰਦਾ ਤਾਂ ਉਹ ਜਾਂ ਨਹਿਰ ਨੂੰ ਭੱਜਦਾ ਜਾਂ ਫਾਹਾ ਲੈਂਦਾ ਜਾਂ ਦਵਾਈ ਪੀਂਦਾ। ਸੁਸਾਈਡ ਕਿਉਂ ਕਰਦਾ ਜੀ? ਕਿਸੇ ਦਾ ਦਿਲ ਕਰਦਾ ਸੁਸਾਈਡ ਕਰਨ ਨੂੰ? ਇਹਨਾਂ ਚੋਂ ਕਰਕੇ ਦਿਖਾ ਦੇ ਕੋਈ ਬੰਦਾ। ਇਹ ਕਹਿੰਦੇ ਵੀ ਆਪਣੇ ਆਪ ਕੀਤਾ। ਕਦੇ ਇਹ ਉਹਦੇ ਤੇ ਐਲੀਗੇਸ਼ਨ ਜਨਾਨੀ ਦਾ ਲਾਉਂਦੇ ਨੇ, ਕਦੇ ਨਸ਼ੇ ਦਾ ਲਾਉਂਦੇ ਨੇ। ਪਰਿਵਾਰ ਕਹਿੰਦੇ ਮੀਟ ਮੁਰਗਾ ਨਸ਼ਾ ਉਹ ਕਰਦਾ ਨਹੀਂ ਸੀ।
ਉਹ ਕੁਛ ਨਹੀਂ ਤਾਂ ਕਰਦਾ ਜੀ, ਉਹ ਤਾਂ ਸੇਵਾ ਕਰਦਾ।
ਇਹਨਾਂ ਨੂੰ ਸ਼ਰਮ ਆਉਣੀ ਚਾਹੀਦੀ, ਕਿਉਂ ਪੋਲੀਟੀਕਲ ਗੱਲਾਂ ਕਰਦੇ ਨੇ?
ਹੈਂਡੀਕੈਪ ਸੀ ਪੂਰਾ?
ਬਿਲਕੁਲ ਜੀ, ਰੇੜੀ ਵੀਲ ਚੇਅਰ ਤੇ ਜਾਂਦਾ ਸੀਗਾ ਜੀ ਉਹ। ਇਹਨਾਂ ਨੂੰ ਸ਼ਰਮ ਆਉਣੀ ਚਾਹੀਦੀ ਯਾਰ, ਇੱਕ ਬੱਚਿਆਂ ਦਾ ਪਰਿਵਾਰ ਬੈਠਾ, ਇਨਸਾਫ ਲੱਗ ਰਿਹਾ।
ਡੇਰੇ 'ਚ ਵੀ ਰਾਤ ਰਾਤ ਡੇਰੇ 'ਚ ਹੀ ਸੌਂਦਾ ਸੀ ਉਹ?
ਅਹ ਜਿਹੜਾ ਉਹ ਮੰਦ- ਬਣਿਆ ਹੋਇਆ ਨਾ ਜਿੱਥੇ ਸਥਾਨ ਆ, ਉੱਥੇ ਸੇਵਾ ਕਰਦਾ ਸੀਗਾ ਉਹ।
ਡੇਰੇ ਮਗਰੋਂ ਉੱਥੇ ਸੇਵਾ ਕਰਦਾ ਸੀ।
ਠੀਕ ਹੈ ਸਰ, ਇਹ ਕੀ ਮਾਮਲਾ ਕੀ ਹੈ ਜਿਹੜੇ ਪਰਿਵਾਰ ਵੱਲੋਂ ਐਲੀਗੇਸ਼ਨ ਲਾਏ ਜਾ ਰਹੇ ਆ ਕਿ ਮੁੰਡੇ ਨੂੰ ਡਿਪਰੈਸ਼ਨ ਕੀਤਾ ਗਿਆ, ਮਾਰਪੀਟ ਕੀਤਾ ਗਿਆ, ਹੈਂਡੀਕੈਪਡ ਬੰਦਾ ਸੀ ਤੇ ਉਹਨੇ ਜ਼ਹਿਰੀਲੀ ਦਵਾਈ ਪੀ ਕੇ ਆਪਣੀ ਜੀਵਨ ਲੀਲਾ ਸਮਾਪਤ ਕਰ ਦਿੱਤੀ? ਮਾਮਲਾ ਕੀ ਹੈ ਸਰ ਇਹ?
ਇਹ ਜੀ ਪ- ਪਿੰਡ ਜਿੰਦਲਪੁਰ ਦਾ ਮਾਮਲਾ ਜੀ। ਉਹਦੇ ਦੇ ਵਿੱਚ ਇੱਕ ਪੀਰ ਬਾਬੇ ਜਗ੍ਹਾ ਦੇ ਸੇਵਾ ਕਰਦਾ ਸੀ, ਉਹਦੇ ਨਾਲ ਇੱਕ ਢ- ਪਹਿਲਾਂ ਦਾ ਪੁਰਾਣਾ ਟੁੱਟਿਆ ਹੋਇਆ ਕਮਰਾ ਸੀ, ਉਹਨੂੰ ਪੰਚਾਇਤ ਬਣਾ ਰਹੀ ਸੀ ਜੀ। ਉਹਨੇ ਡਰਾਵਾ ਦੇ ਕੇ, ਪੰਚਾਇਤ ਦਾ ਕਹਿਣਾ ਵੀ ਕਿਸੇ ਨੇ ਇਹਨੂੰ ਜਾਣ ਕੇ ਡਰਾਵਾ ਦਿੰਦਾ ਕਿ ਉਹਨਾਂ ਨੂੰ ਸ਼ੀਸ਼ੀ ਫੜਾ ਗਿਆ, ਤਾਂ ਉਹਨੇ ਜ਼ਹਿਰ ਪੀ ਲਈ ਜੀ। ਜ਼ਹਿਰ ਪੀ ਕੇ ਉਹਦੇ ਲਾਸ਼ ਤੇ ਲਾਸ਼ ਪਿਛਲੇ ਐਤਵਾਰ ਜੀ ਉਹ ਦਾਖਲ ਹੋ ਗਿਆ, ਉਹ ਪਰਸੋਂ ਰਾਤ ਨੂੰ ਡੈਥ ਹੋ ਗਈ। ਉਹਨੇ ਕਹਿੰਦੀ ਪੰਚਾਇਤ ਤੇ ਪਰਚਾ ਦਿਓ, ਜਿਹੜੇ ਪ- ਪਰਿਵਾਰ ਦੇ ਲੋਕ ਦਾ ਐਲੀਗੇਸ਼ਨ ਵੀ ਪੰਚਾਇਤ ਤੇ ਪਰਚਾ ਦਿੱਤਾ ਜਾਵੇ ਸੱਤ ਬੰਦਿਆਂ ਦੇ। ਉਧਰ ਸਰਪੰਚ ਉਹ ਸਾਰੇ ਕਹਿੰਦੇ ਨੇ ਵੀ ਸਾਡਾ ਕਸੂਰ ਕੋਈ ਨਹੀਂ, ਤਾਂ ਵੀ ਇਹ ਪੰਚਾਇਤ ਨੇ ਕੰਮ ਕਰਨਾ। ਆਹ ਮੈਟਰ ਹੈ।
ਤੁਹਾਡੇ ਵੱਲੋਂ ਕਾਰਵਾਈ ਕਿਉਂ ਨਹੀਂ ਕੀਤੀ ਜਾ ਰਹੀ ਹੈ? ਕਿਉਂਕਿ ਇਲਜ਼ਾਮ ਲਗਾਏ ਜਾ ਰਹੇ ਹੈ ਕਿ ਪੁਲਿਸ ਕਾਰਵਾਈ।
ਨਹੀਂ।
ਇਹ ਕੋਈ ਉੱਥੇ ਮੌਕੇ ਦੇ ਗਵਾਹ ਜਾਂ ਕੋਈ ਸੁਸਾਈਡ ਨੋਟ ਵਗੈਰਾ ਕੁਝ ਵੀ ਨਹੀਂ ਹੈਗਾ ਵੀ ਜਿਹਦੇ ਫਿਰ ਇਹਨਾਂ ਦੀ ਇ- ਇਸ ਤੇ ਇਹਨਾਂ ਦੀ ਸਿਰਫ ਇਹੀ ਗੱਲ ਆ ਵੀ ਨਹੀਂ ਉਹਨਾਂ ਦੇ ਸੱਤ ਬੰਦੇ ਪਰਚਾ ਦਿਓ, ਯਾਨੀ ਕਿ ਮੌਕੇ ਤੇ ਹਾਜ਼ਰ ਨਹੀਂ ਕੋਈ ਪੜਤਾਲ।
ਐਮਐਲਏ ਦੀ ਹੁਣ ਕਿੱਦਾਂ ਦੀ ਕਾਰਵਾਈ ਦਾ ਇਨਸਾਫ ਦਵਾ ਰਹੇ ਹੋ? ਕਿਉਂਕਿ
ਇਹ ਕਰ ਹੁਣ ਗੱਲ ਕਰ ਰਹੇ ਹੁਣ- ਹੁਣ ਗੱਲ ਕਰ ਰਹੇ ਆ ਜਿਹਨਾਂ ਨਾਲ ਗੱਲ ਕਰਨੀ ਆਇਆ, ਕੀ ਕਹਿੰਦੇ ਨੇ, ਫਿਰ ਉਹਨਾਂ ਦੇਖਦੇ ਆ ਕੀ ਕਹਿੰਦੇ।
ਹਾਈਵੇ ਹੈ, ਬਲੌਕ ਹੋਇਆ ਪਿਆ।